ਸਾਡੇ YouTube channel ਸਮਾਈਲਾ ਟਿਊਟੋਰੀਅਲਸ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 9ਵੀਂ, ਪਾਠ-1 ਨੈੱਟਵਰਕਿੰਗ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨੈੱਟਵਰਕਿੰਗ ਨੂੰ ਨੈੱਟਵਰਕ ਜਾਂ ਕੰਪਿਊਟਰ ਨੈੱਟਵਰਕ ਵੀ ਕਿਹਾ ਜਾਂਦਾ ਹੈ। ਜਦੋਂ ਅਸੀਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਦੇ ਹਾਂ ਤਾਂ ਉਸ ਨੂੰ ਕੰਪਿਊਟਰ ਨੈੱਟਵਰਕ, ਨੈੱਟਵਰਕ ਜਾਂ ਨੈੱਟਵਰਕਿੰਗ ਕਿਹਾ ਜਾਂਦਾ ਹੈ। ਤੇ ਨੈੱਟਵਰਕਿੰਗ ਦੀ ਵਰਤੋਂ ਵੱਖ-ਵੱਖ ਕੰਪਿਊਟਰਾਂ ਦੇ ਵਿਚਕਾਰ ਨੈੱਟਵਰਕ ਬਣਾਉਣ ਲਈ ਜਾਂ ਸਰੋਤਾਂ ਦੀ ਸਾਂਝ ਕਰਨ ਲਈ, ਜਿਵੇਂ ਕਿ ਹਾਰਡਵੇਅਰ, ਸੌਫਟਵੇਅਰ ਦੀ ਸਾਂਝ ਕਰਨ ਲਈ ਜਾਂ ਡਾਟਾ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਕਿਸੇ ਵੀ ਚਾਰ ਨੈੱਟਵਰਕ ਟੋਪੋਲੋਜੀਜ਼ ਦੇ ਨਾਮ ਲਿਖੋ। ਨੈੱਟਵਰਕ ਟੋਪੋਲੋਜੀ ਦਾ ਅਰਥ ਹੁੰਦਾ ਹੈ ਲੇਆਊਟ ਆਫ ਨੈੱਟਵਰਕ, ਕਿ ਨੈੱਟਵਰਕ ਵਿੱਚ ਕੰਪਿਊਟਰ ਕਿਸ ਤਰੀਕੇ ਨਾਲ ਜਾਂ ਕਿਸ ਢੰਗ ਨਾਲ ਆਪਸ ਵਿੱਚ ਜੁੜੇ ਨੇ, ਉਸ ਨੂੰ ਟੋਪੋਲੋਜੀ ਕਿਹਾ ਜਾਂਦਾ ਹੈ। ਨੈੱਟਵਰਕ ਟੋਪੋਲੋਜੀਜ਼ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਬੱਸ ਟੋਪੋਲੋਜੀ। ਬੱਸ ਟੋਪੋਲੋਜੀ ਵਿੱਚ ਇੱਕ ਸਾਂਝੀ ਕੇਬਲ ਹੁੰਦੀ ਹੈ ਜਿਸ ਨਾਲ ਸਾਰੇ ਕੰਪਿਊਟਰ ਜਿਹੜੇ ਨੈੱਟਵਰਕ ਦੇ ਉਹ ਜੁੜੇ ਹੁੰਦੇ ਨੇ। ਇਸ ਸਾਂਝੀ ਕੇਬਲ ਨੂੰ ਬੈਕਬੋਨ ਕੇਬਲ ਵੀ ਕਿਹਾ ਜਾਂਦਾ ਹੈ। Number 2, ring topology. Ring topology ਵਿੱਚ ਜਿੰਨੇ ਵੀ ਕੰਪਿਊਟਰ ਨੈੱਟਵਰਕ 'ਚ ਨੇ, ਉਹ ਰਿੰਗ ਦੀ ਸ਼ਕਲ 'ਚ ਜੁੜੇ ਹੁੰਦੇ ਨੇ ਤੇ ਇਸ ਵਿੱਚ ਹਰ ਕੰਪਿਊਟਰ ਜਿਹੜਾ ਹੈ ਆਪਣੇ ਗੁਆਂਢੀ ਕੰਪਿਊਟਰ ਨਾਲ ਸੰਚਾਰ ਕਰ ਸਕਦਾ ਹੈ। Number 3, star topology. Star topology 'ਚ ਇੱਕ ਮੁੱਖ ਕੰਪਿਊਟਰ ਹੁੰਦਾ ਹੈ ਜਿਸ ਨਾਲ ਬਾਕੀ ਸਾਰੇ ਕੰਪਿਊਟਰ ਜੁੜੇ ਹੁੰਦੇ ਨੇ। Number 4, mesh topology. Mesh topology ਨੂੰ ਕੰਪਲੀਟਲੀ ਕਨੈਕਟਡ ਟੋਪੋਲੋਜੀ ਵੀ ਕਿਹਾ ਜਾਂਦਾ ਹੈ ਤੇ ਇਸ ਟੋਪੋਲੋਜੀ ਵਿੱਚ ਜਿੰਨੇ ਵੀ ਕੰਪਿਊਟਰ ਹੈ ਨੈੱਟਵਰਕ ਦੇ, ਉਹ ਸਾਰੇ ਆਪਸ ਵਿੱਚ ਸਿੱਧੇ ਤੌਰ ਤੇ ਜੁੜੇ ਹੁੰਦੇ ਨੇ, ਮੀਨਸ ਕਿ ਡਾਇਰੈਕਟ ਜੁੜੇ ਹੁੰਦੇ ਨੇ। ਦੂਜਾ ਪ੍ਰਸ਼ਨ ਹੈ, ਨੈੱਟਵਰਕ ਇੰਟਰਫੇਸ ਕਾਰਡ ਮੀਨਸ ਕਿ NIC ਨੂੰ ਪਰਿਭਾਸ਼ਿਤ ਕਰੋ। ਇਸ ਨੂੰ ਨੈੱਟਵਰਕ ਇੰਟਰਫੇਸ ਕੰਟਰੋਲਰ ਵੀ ਕਿਹਾ ਜਾਂਦਾ ਹੈ। ਇਹ ਇੱਕ ਪ੍ਰਿੰਟਡ ਸਰਕਟ ਬੋਰਡ ਹੈ। ਇਹ ਕੰਪਿਊਟਰ ਦੇ ਮਦਰਬੋਰਡ ਤੇ ਇੰਸਟਾਲ ਹੁੰਦਾ ਹੈ ਤਾਂ ਜੋ ਕੰਪਿਊਟਰ ਨੂੰ ਨੈੱਟਵਰਕ ਨਾਲ ਜੋੜਿਆ ਜਾ ਸਕੇ। ਮੀਨਸ ਕਿ ਕੰਪਿਊਟਰ ਦੇ ਅੰਦਰ ਤੁਹਾਨੂੰ ਪਤਾ CPU ਹੁੰਦਾ ਹੈ, CPU ਦੇ ਅੰਦਰ ਇੱਕ ਬੋਰਡ ਲੱਗਾ ਹੁੰਦਾ ਜਿਹਨੂੰ ਮਦਰਬੋਰਡ ਕਿਹਾ ਜਾਂਦਾ ਹੈ ਤੇ ਜਿਹੜਾ ਤੁਹਾਡਾ NIC ਹੈ ਮਦਰਬੋਰਡ ਤੇ ਹੀ ਲੱਗਾ ਹੁੰਦਾ ਹੈ। NIC ਤੋਂ ਬਿਨਾਂ ਕੰਪਿਊਟਰ ਨੂੰ ਨੈੱਟਵਰਕ ਨਾਲ ਜੋੜਿਆ ਨਹੀਂ ਜਾ ਸਕਦਾ। ਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ NIC ਹੈ ਇਹਨੂੰ ਲੈਨ ਕਾਰਡ ਵੀ ਕਿਹਾ ਜਾਂਦਾ ਹੈ।
ਇਹ ਦੋ ਕਿਸਮ ਦੇ ਹੁੰਦੇ ਹਨ। ਇੱਕ ਹੁੰਦਾ ਈਥਰਨੈਟ ਕਾਰਡ। ਈਥਰਨੈਟ ਕਾਰਡ ਉਦੋਂ ਵਰਤਿਆ ਜਾਂਦਾ ਹੈ ਜਦੋਂ ਸਾਡਾ ਕਨੈਕਸ਼ਨ ਵਾਇਰਡ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨੀਚੇ ਪੋਰਟ ਨਜ਼ਰ ਆ ਰਹੀ ਹੈ। ਇੱਕ ਜਿਹੜੀ ਪੋਰਟ ਹੈ, ਜਿਹੜੀ ਇਹਦੇ 'ਚ ਕੇਬਲ ਯੂਜ਼ ਹੋਏਗੀ, ਜਿਹਨੂੰ ਈਥਰਨੈਟ ਕੇਬਲ ਜਾਂ ਲੈਨ ਕੇਬਲ, ਉਹਦਾ ਇੱਕ ਕਨੈਕਸ਼ਨ ਲੱਗੇਗਾ ਈਥਰਨੈਟ ਕਾਰਡ ਦੇ ਪਿੱਛੇ ਤੇ ਦੂਜਾ ਕਨੈਕਸ਼ਨ ਜਿਹੜਾ ਉਹ ਲੱਗੇਗਾ, ਮੰਨ ਲਓ ਤੁਸੀਂ ਮੋਡਮ ਨਾਲ ਜਾਂ ਹੱਬ ਨਾਲ ਕਨੈਕਸ਼ਨ ਦਿੱਤਾ, ਉੱਥੇ ਲੱਗੇਗਾ। ਨੰਬਰ 2 ਹੈ ਵਾਇਰਲੈਸ ਕਾਰਡ। ਜਿਹੜਾ ਵਾਇਰਲੈਸ ਕਾਰਡ ਹੈ, ਇਹ ਕਹਿ ਸਕਦੇ ਹਾਂ ਕਿ ਬਿਨਾਂ ਲੈਨ ਕੇਬਲ ਜਾਂ ਈਥਰਨੈਟ ਕੇਬਲ ਤੋਂ ਵਰਤਿਆ ਜਾਂਦਾ ਹੈ। ਇਹਦੇ 'ਚ ਜਿਹੜੇ ਸਿਗਨਲ ਹੈ ਉਹ ਹਵਾਈ ਰਸਤੇ ਜਾਂਦੇ ਨੇ, ਨਾ ਕਿ ਕੇਬਲ ਦੇ ਰਸਤੇ। ਤੇ ਪ੍ਰਸ਼ਨ ਨੰਬਰ 3 ਹੈ, ਡਾਟਾ ਸੰਚਾਰ ਦੇ ਭਾਗਾਂ ਦੇ ਨਾਂ ਲਿਖੋ। ਡਾਟਾ ਸੰਚਾਰ ਦਾ ਮਤਲਬ ਜਦੋਂ ਅਸੀਂ ਇੱਕ ਕੰਪਿਊਟਰ ਨੂੰ ਦੂਜੇ ਕੰਪਿਊਟਰ ਤੇ ਡਾਟਾ ਭੇਜਦੇ ਹਾਂ, ਉਸ ਨੂੰ ਡਾਟਾ ਸੰਚਾਰ ਜਾਂ ਡਾਟਾ ਟਰਾਂਸਮਿਸ਼ਨ ਕਿਹਾ ਜਾਂਦਾ ਹੈ। ਡਾਟਾ ਸੰਚਾਰ ਦੇ ਚਾਰ ਭਾਗ ਹੁੰਦੇ ਹਨ। ਨੰਬਰ 1, ਸੈਂਡਰ। ਸੈਂਡਰ ਜਾਣਕਾਰੀ ਤਿਆਰ ਕਰਦਾ ਹੈ ਅਤੇ ਭੇਜਦਾ ਹੈ। ਮੰਨ ਲਓ ਤੁਸੀਂ WhatsApp ਤੇ ਕਿਸੇ ਨੂੰ ਮੈਸੇਜ ਭੇਜਦੇ ਹੋ ਤਾਂ ਤੁਸੀਂ ਕੌਣ ਹੋਵੋਗੇ? ਸੈਂਡਰ। ਨੰਬਰ 2, ਮਾਧਿਅਮ। ਇਹ ਜਾਣਕਾਰੀ ਨੂੰ ਸੈਂਡਰ ਤੋਂ ਰਿਸੀਵਰ ਤੱਕ ਪਹੁੰਚਾਉਂਦਾ ਹੈ। ਮਾਧਿਅਮ ਦੋ ਤਰ੍ਹਾਂ ਹੁੰਦਾ, ਗਾਈਡਡ ਤੇ ਅਨਗਾਈਡਡ। ਗਾਈਡਡ ਮਤਲਬ ਜੇਕਰ ਆਪਾਂ ਤਾਰਾਂ ਦੇ ਥਰੂ ਡਾਟਾ ਭੇਜ ਰਹੇ ਹਾਂ, ਉਹ ਗਾਈਡਡ ਹੋ ਗਿਆ। ਜੇ ਵਾਇਰਲੈਸ ਭੇਜਦੇ ਹਾਂ ਤਾਂ ਉਹ ਅਨਗਾਈਡਡ ਹੋ ਗਿਆ। ਨੰਬਰ 3, ਰਿਸੀਵਰ। ਇਹ ਸੈਂਡਰ ਦੁਆਰਾ ਭੇਜੀ ਗਈ ਜਾਣਕਾਰੀ ਪ੍ਰਾਪਤ ਕਰਦਾ ਹੈ। ਮੀਨਸ ਕਿ ਮੰਨ ਲਓ ਤੁਸੀਂ WhatsApp ਤੇ ਕਿਸੇ ਨੂੰ ਮੈਸੇਜ ਭੇਜਦੇ ਹੋ, ਜਿਹਨੂੰ ਮੈਸੇਜ ਭੇਜ ਰਹੇ ਹੋ ਉਹ ਕੌਣ ਹੋਵੇਗਾ? ਰਿਸੀਵਰ। ਤੇ ਨੰਬਰ 4 ਹੈ ਪ੍ਰੋਟੋਕੋਲ। ਇਹ ਨਿਯਮਾਂ ਦਾ ਸਮੂਹ ਹੁੰਦਾ ਹੈ ਜੋ ਸੈਂਡਰ ਅਤੇ ਰਿਸੀਵਰ ਵਿਚਕਾਰ ਡਾਟਾ ਟਰਾਂਸਮਿਸ਼ਨ ਨੂੰ ਮੈਨੇਜ ਕਰਦਾ ਹੈ। ਮਤਲਬ ਜੋ ਸੈਂਡਰ ਰਿਸੀਵਰ ਨੂੰ ਮੈਸੇਜ ਭੇਜਦਾ ਹੈ, ਉਸ ਟਾਈਮ ਤੇ ਜਿਹੜੇ ਨਿਯਮ ਯੂਜ਼ ਹੁੰਦੇ ਨੇ, ਰੂਲਸ ਯੂਜ਼ ਹੁੰਦੇ ਨੇ, ਉਹਨਾਂ ਨੂੰ ਪ੍ਰੋਟੋਕੋਲ ਕਿਹਾ ਜਾਂਦਾ ਹੈ। ਸਾਡਾ ਜਿਹੜਾ ਨੈਟਵਰਕ ਹੈ, ਇੰਟਰਨੈਟ ਹੈ, ਉਹ ਪ੍ਰੋਟੋਕੋਲਸ ਦੇ ਆਧਾਰ ਤੇ ਹੀ ਕੰਮ ਕਰਦਾ ਹੈ। ਨੰਬਰ 4, ਹੱਬ ਉੱਪਰ ਇੱਕ ਨੋਟ ਲਿਖੋ ਕਿ ਹੱਬ ਕੀ ਹੁੰਦੀ ਹੈ। ਹੱਬ ਇੱਕ ਨੈਟਵਰਕ ਜੰਤਰ ਹੈ। ਇਸ ਦੀ ਵਰਤੋਂ ਕੰਪਿਊਟਰ ਨੈਟਵਰਕ ਬਣਾਉਣ ਲਈ ਕੀਤੀ ਜਾਂਦੀ ਹੈ। ਇਹ ਨੈਟਵਰਕ ਵਿੱਚ ਕੰਪਿਊਟਰਾਂ ਨੂੰ ਇੱਕ ਦੂਜੇ ਨਾਲ ਜੋੜਦਾ ਹੈ। ਹੱਬ ਇੱਕ ਪੋਰਟ ਤੋਂ ਪ੍ਰਾਪਤ ਹੋਏ ਡਾਟਾ ਪੈਕਟ ਨੂੰ ਕਾਪੀ ਕਰਨ ਦਾ ਕੰਮ ਕਰਦਾ ਹੈ। ਹੱਬ ਡਾਟਾ ਵੰਡ ਦੀ ਆਗਿਆ ਵੀ ਦਿੰਦਾ ਹੈ। ਨੀਚੇ ਤੁਸੀਂ ਦੇਖ ਸਕਦੇ ਹੋ, ਇਹ ਨੀਚੇ ਹੱਬ ਨਜ਼ਰ ਆ ਰਹੀ ਹੈ ਤੇ ਇਹਦੀ ਵਰਤੋਂ ਕੰਪਿਊਟਰ ਨੈਟਵਰਕ ਬਣਾਉਣ ਲਈ ਕੀਤੀ ਜਾਂਦੀ ਹੈ। ਕੰਪਿਊਟਰ ਨੈਟਵਰਕ ਬਾਰੇ ਤੁਹਾਨੂੰ ਦੱਸਿਆ ਕਿ ਜਦੋਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਤਾਂ ਉਸ ਨੂੰ ਨੈਟਵਰਕ ਕਿਹਾ ਜਾਂਦਾ ਹੈ। ਕੰਪਿਊਟਰ ਕਦੇ ਵੀ ਆਪਸ 'ਚ ਡਾਇਰੈਕਟ ਨਹੀਂ ਜੋੜੇ ਜਾ ਸਕਦੇ, ਉਹਨਾਂ ਲਈ ਕੋਈ ਜੰਤਰ ਚਾਹੀਦਾ ਹੈ, ਡਿਵਾਈਸ ਚਾਹੀਦੀ ਹੈ ਤੇ ਉਹ ਕੀ ਹੁੰਦੀ ਹੈ? ਹੱਬ। ਤੁਸੀਂ ਦੇਖ ਰਹੇ ਹੋ ਇਸ ਨੀਚੇ ਡਾਇਗਰਾਮ 'ਚ ਨੀਚੇ ਤੁਹਾਨੂੰ ਪੋਰਟਸ ਨਜ਼ਰ ਆ ਰਹੀਆਂ, ਇਹ ਹੱਬ ਦੀਆਂ ਪੋਰਟਸ ਹੈ ਜਿਹਦੇ ਵਿੱਚ ਨੈਟਵਰਕਿੰਗ ਵਾਲੇ ਕੰਪਿਊਟਰ ਜੋੜੇ ਜਾਂਦੇ ਨੇ ਜਾਂ ਡਿਵਾਈਸਿਸ ਜੋੜੀਆਂ ਜਾਂਦੀਆਂ ਨੇ ਤੇ ਇਹ ਕੀ ਕਰਦੀਆਂ? ਡਾਟਾ ਨੂੰ ਕਾਪੀ ਕਰਨ, ਪੈਕਟ ਨੂੰ ਕਾਪੀ ਕਰਨ ਦਾ ਕੰਮ ਵੀ ਕਰਦਾ। ਮੀਨਸ ਇੱਕ ਪੋਰਟ ਤੇ ਜਿਹੜਾ ਤੁਸੀਂ ਡਾਟਾ ਭੇਜਿਆ, ਉਹ ਆਟੋਮੈਟਿਕਲੀ ਸਾਰੀਆਂ ਜਿਹੜੀਆਂ ਪੋਰਟਸ ਹੈ ਉਹ ਉਸ ਨੂੰ ਪ੍ਰਾਪਤ ਕਰ ਲੈਣਗੀਆਂ।
ਪੰਜਵਾਂ ਪ੍ਰਸ਼ਨ ਹੈ, ਰਿੰਗ ਟੋਪੋਲੋਜੀ ਦੀਆਂ ਦੋ ਕਿਸਮਾਂ ਕਿਹੜੀਆਂ ਹਨ? ਤੇ ਰਿੰਗ ਟੋਪੋਲੋਜੀ ਬਾਰੇ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਰਿੰਗ ਟੋਪੋਲੋਜੀ ਵਿੱਚ ਜਿਹੜੇ ਕੰਪਿਊਟਰ ਹੈ ਉਹ ਰਿੰਗ ਦੀ ਸ਼ਕਲ 'ਚ ਆਪਸ ਵਿੱਚ ਜੁੜੇ ਹੁੰਦੇ ਹਨ ਤੇ ਇਹਦੇ ਵਿੱਚ ਜਿਹੜੇ ਕੰਪਿਊਟਰ ਨੇ ਉਹ ਆਪਣੇ ਗੁਆਂਢੀ ਕੰਪਿਊਟਰ ਨਾਲ ਸੰਚਾਰ ਕਰ ਸਕਦੇ ਨੇ। ਰਿੰਗ ਟੋਪੋਲੋਜੀ ਦੀਆਂ ਦੋ ਕਿਸਮਾਂ ਹੇਠ ਲਿਖੇ ਅਨੁਸਾਰ ਹਨ। ਇੱਕ ਹੁੰਦੀ ਹੈ ਸਿੰਗਲ ਰਿੰਗ। ਇਸ ਟੋਪੋਲੋਜੀ ਵਿੱਚ ਇੱਕ ਹੀ ਕੇਬਲ ਦੀ ਸਾਂਝ ਕੀਤੀ ਜਾਂਦੀ ਹੈ ਅਤੇ ਡਾਟਾ ਇੱਕੋ ਹੀ ਦਿਸ਼ਾ ਵਿੱਚ ਜਾਂਦਾ ਹੈ। ਮੀਨਸ ਕਿ ਡਾਟਾ ਜਾ ਸਕਦਾ ਬਟ ਵਾਪਸ ਨਹੀਂ ਆ ਸਕਦਾ, ਜਿਵੇਂ ਕਿ ਤੁਹਾਨੂੰ ਨੀਚੇ ਡਾਇਗਰਾਮ 'ਚ ਦਿਖਾਈ ਦੇ ਰਿਹਾ ਹੈ। ਨੰਬਰ 2, ਡਿਊਲ ਰਿੰਗ। ਇਸ ਟੋਪੋਲੋਜੀ ਵਿੱਚ ਦੋ ਕਿਸਮ ਦੀ ਰਿੰਗ ਕੇਬਲ ਵਰਤੀ ਜਾਂਦੀ ਹੈ। ਇਸ ਟੋਪੋਲੋਜੀ ਵਿੱਚ ਡਾਟਾ ਦੋਵੇਂ ਦਿਸ਼ਾਵਾਂ ਵਿੱਚ ਭੇਜਿਆ ਜਾ ਸਕਦਾ ਹੈ ਤੇ ਡਬਲ ਰਿੰਗ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਨੈਟਵਰਕ ਕੀ ਹੁੰਦਾ ਹੈ? ਇਹਨਾਂ ਦੇ ਲਾਭ ਅਤੇ ਨੁਕਸਾਨ ਲਿਖੋ। ਜਦੋਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਤਾਂ ਉਸ ਨੂੰ ਨੈਟਵਰਕ ਜਾਂ ਕੰਪਿਊਟਰ ਨੈਟਵਰਕ ਕਿਹਾ ਜਾਂਦਾ ਹੈ। ਨੈਟਵਰਕ ਦੀ ਵਰਤੋਂ ਸੂਚਨਾ ਦੀ ਸਾਂਝ ਅਤੇ ਡਾਟਾ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਇਹ ਜੋ ਦੇਖ ਰਹੇ ਹੋ ਕਿ ਇੱਕ ਨੈਟਵਰਕ ਦੀ ਪਿਕਚਰ ਨਜ਼ਰ ਆ ਰਹੀ ਹੈ, ਸੈਂਟਰ 'ਚ ਹੱਬ ਲੱਗੀ ਹੈ ਜਿਹਦੇ ਨਾਲ ਨੈਟਵਰਕ ਬਣਾਇਆ ਜਾਂਦਾ ਹੈ, ਵਿੱਚ ਇੱਕ ਪੀਸੀ ਜੋੜਿਆ ਹੈ, ਫਿਰ ਇੱਕ ਲੈਪਟਾਪ, ਨੀਚੇ ਫਿਰ ਪੀਸੀ ਤੇ ਪ੍ਰਿੰਟਰ। ਮੀਨਸ ਕਿ ਇਹਦੇ ਨਾਲ ਕੀ ਇੱਕ ਨੈਟਵਰਕ ਬਣ ਗਿਆ। ਹੁਣ ਨੈਟਵਰਕ 'ਚ ਇੱਕ ਲੈਪਟਾਪ, ਦੋ ਪੀਸੀ ਹੈ, ਇਹ ਤਿੰਨੋਂ ਜਿਹੜੇ ਆ ਪ੍ਰਿੰਟਰ ਦੀ ਵਰਤੋਂ ਕਰ ਸਕਦੇ ਨੇ ਤੇ ਇੱਕ ਦੂਜੇ ਨੂੰ ਮੈਸੇਜ ਵੀ ਭੇਜ ਸਕਦੇ ਨੇ। ਅੱਗੇ ਹੈ ਨੈਟਵਰਕ ਦੇ ਲਾਭ। ਤੇ ਪਹਿਲਾ ਲਾਭ ਹੈ, ਕੰਪਿਊਟਰ ਨੈਟਵਰਕ ਦੀ ਵਰਤੋਂ ਡਾਟਾ ਅਤੇ ਸੂਚਨਾ ਦੀ ਸਾਂਝ ਕਰਨ ਲਈ ਕੀਤੀ ਜਾਂਦੀ ਹੈ, ਕਿ ਡਾਟਾ ਅਤੇ ਸੂਚਨਾ ਜਿਹੜੀ ਹੈ ਉਹ ਅਸੀਂ ਸ਼ੇਅਰ ਕਰ ਸਕਦੇ ਹਾਂ। ਨੰਬਰ 2, ਕੰਪਿਊਟਰ ਨੈਟਵਰਕ ਦੀ ਵਰਤੋਂ ਡਾਟਾ ਦੇ ਸੰਚਾਰ ਲਈ ਵੀ ਕੀਤੀ ਜਾ ਸਕਦੀ ਹੈ ਜਾਂ ਕੀਤੀ ਜਾਂਦੀ ਹੈ। ਮੀਨਸ ਕਿ ਇਹਦੀ ਮਦਦ ਨਾਲ ਅਸੀਂ ਡਾਟਾ ਦਾ ਸੰਚਾਰ ਵੀ ਕਰ ਸਕਦੇ ਹਾਂ, ਡਾਟਾ ਨੂੰ ਭੇਜ ਸਕਦੇ ਹਾਂ। ਨੰਬਰ 3, ਕੰਪਿਊਟਰ ਨੈਟਵਰਕ ਦੀ ਵਰਤੋਂ ਨਾਲ ਡਾਟਾ ਦਾ ਸੰਚਾਰ ਬਹੁਤ ਤੇਜ਼ੀ ਨਾਲ ਹੁੰਦਾ ਹੈ। ਨੰਬਰ 4, ਕੰਪਿਊਟਰ ਨੈਟਵਰਕ ਦੀ ਮਦਦ ਨਾਲ ਹਾਰਡਵੇਅਰ ਅਤੇ ਸੌਫਟਵੇਅਰ ਦੀ ਵੀ ਸਾਂਝ ਕੀਤੀ ਜਾ ਸਕਦੀ ਹੈ। ਜਿਵੇਂ ਪਿੱਛੇ ਤੁਹਾਨੂੰ ਡਾਇਗਰਾਮ 'ਚ ਦੱਸਿਆ ਕਿ ਅਸੀਂ ਪ੍ਰਿੰਟਰ ਹੱਬ ਨਾਲ ਅਟੈਚ ਕਰ ਦਿੱਤਾ ਹੈ, ਦੋ ਪੀਸੀ ਤੇ ਇੱਕ ਲੈਪਟਾਪ ਜਿਹੜੇ ਉਹ ਪ੍ਰਿੰਟਰ ਨੂੰ ਹੱਬ ਦੀ ਮਦਦ ਨਾਲ ਵਰਤ ਸਕਦੇ ਨੇ ਜਾਂ ਸ਼ੇਅਰ ਕਰ ਸਕਦੇ ਨੇ। ਅੱਗੇ ਹੈ ਨੈਟਵਰਕ ਦੀਆਂ ਹਾਨੀਆਂ ਜਾਂ ਨੁਕਸਾਨ। ਨੰਬਰ 1, ਨੈਟਵਰਕ ਦੇ ਖਰਾਬ ਹੋ ਜਾਣ ਨਾਲ ਸਾਰੀ ਕੇਂਦਰੀ ਸੇਵਾਵਾਂ ਬੰਦ ਹੋ ਜਾਂਦੀਆਂ ਹਨ। ਮੀਨਸ ਕਿ ਨੈਟਵਰਕ ਖਰਾਬ ਹੋ ਜੇ ਤੇ ਜਿੰਨੇ ਵੀ ਨਾਲ ਸੇਵਾਵਾਂ, ਸੈਂਟਰਲ ਸੇਵਾਵਾਂ ਜੁੜੀਆਂ, ਉਹ ਸਾਰੀਆਂ ਬੰਦ ਹੋ ਜਾਣਗੀਆਂ। ਨੰਬਰ 2, ਨੈਟਵਰਕ ਦਾ ਪ੍ਰਬੰਧਨ ਕਰਨਾ ਔਖਾ ਹੁੰਦਾ ਹੈ। ਇਹਦੇ ਲਈ ਇੱਕ ਐਕਸਪਰਟ, ਨੈਟਵਰਕ ਐਕਸਪਰਟ ਦੀ ਜ਼ਰੂਰਤ ਪੈਂਦੀ ਹੈ ਜਿਹੜਾ ਉਸ ਨੂੰ ਮੈਨੇਜ ਕਰ ਸਕੇ। ਨੰਬਰ 3, ਨੈਟਵਰਕ ਉੱਪਰ ਡਾਟਾ ਦੀ ਗਲਤ ਵਰਤੋਂ ਹੋ ਸਕਦੀ ਹੈ, ਮੀਨਸ ਕਿ ਉਹ ਡਾਟਾ ਤੁਹਾਡਾ ਜਿਹੜਾ ਹੈਕ ਕਰ ਸਕਦਾ ਹੈ। ਨੰਬਰ 4, ਨੈਟਵਰਕ ਬਣਾਉਣ ਦੀ ਕੀਮਤ ਕਾਫੀ ਜ਼ਿਆਦਾ ਹੁੰਦੀ ਹੈ, ਕਿ ਇਹਨੂੰ ਬਣਾਉਣ ਦਾ ਖਰਚ ਜਿਹੜਾ ਉਹ ਜ਼ਿਆਦਾ ਆਉਂਦਾ ਹੈ।
ਨੰਬਰ 2, ਕੰਪਿਊਟਰ ਨੈਟਵਰਕ ਦੇ ਵੱਖ-ਵੱਖ ਭਾਗਾਂ ਦਾ ਵਰਣਨ ਕਰੋ। ਕੰਪਿਊਟਰ ਨੈਟਵਰਕ ਦੇ ਵੱਖ-ਵੱਖ ਭਾਗ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਨੋਡ। ਇਸ ਨੂੰ ਕਲਾਇੰਟ ਵੀ ਕਿਹਾ ਜਾਂਦਾ ਹੈ ਜਾਂ ਵਰਕਸਟੇਸ਼ਨ ਵੀ ਕਿਹਾ ਜਾਂਦਾ ਹੈ। ਉਹ ਕੰਪਿਊਟਰ ਜਿਹੜਾ ਨੈਟਵਰਕ ਨਾਲ ਜੁੜਿਆ ਹੁੰਦਾ ਹੈ, ਉਸ ਨੂੰ ਨੋਡ ਕਿਹਾ ਜਾਂਦਾ ਹੈ। ਮੀਨਸ ਕਿ ਤੁਹਾਡਾ ਸਟੈਂਡ ਅਲੋਨ ਕੰਪਿਊਟਰ, ਉਹਨੂੰ PC ਕਹਿੰਦੇ ਹਾਂ, ਬਟ ਨੈਟਵਰਕ 'ਚ ਜੇਕਰ ਕੋਈ ਕੰਪਿਊਟਰ ਜੋੜਦੇ ਹੋ ਤੁਸੀਂ, ਉਸ ਨੂੰ ਕਲਾਇੰਟ, ਨੋਡ ਜਾਂ ਵਰਕਸਟੇਸ਼ਨ ਕਿਹਾ ਜਾਂਦਾ ਹੈ। ਨੈਟਵਰਕ 'ਚ ਇੱਕ ਮੇਨ ਕੰਪਿਊਟਰ ਹੁੰਦਾ ਹੈ, ਜਿਸ ਨੂੰ ਸਰਵਰ ਕਿਹਾ ਜਾਂਦਾ ਹੈ। ਇਸ ਨੂੰ ਮੁੱਖ ਕੰਪਿਊਟਰ ਵੀ ਕਿਹਾ ਜਾਂਦਾ ਹੈ। ਉਹ ਕੰਪਿਊਟਰ ਜਿਹੜਾ ਨੈਟਵਰਕ ਤੇ ਜੁੜੇ ਹੋਏ ਕੰਪਿਊਟਰਾਂ ਨੂੰ ਕੰਟਰੋਲ ਕਰਦਾ ਹੈ, ਉਸ ਨੂੰ ਸਰਵਰ ਕਿਹਾ ਜਾਂਦਾ ਹੈ। ਮੀਨਸ ਕਿ ਮੁੱਖ ਕੰਪਿਊਟਰ ਸਰਵਰ ਹੈ ਤੇ ਬਾਕੀ ਜਿੰਨੇ ਵੀ ਕੰਪਿਊਟਰ ਨੈਟਵਰਕ 'ਚ ਸਰਵਰ ਤੋਂ ਇਲਾਵਾ ਹੁੰਦੇ ਨੇ, ਉਸ ਨੂੰ ਨੋਡ ਜਾਂ ਕਲਾਇੰਟ ਕਿਹਾ ਜਾਂਦਾ ਹੈ। Number 3, network interface card NIC। ਪਹਿਲੇ ਵੀ ਦੱਸਿਆ ਕਿ ਇਹ ਇੱਕ ਸਰਕਟ ਬੋਰਡ ਹੁੰਦਾ ਹੈ ਤੇ ਕੰਪਿਊਟਰ ਨੂੰ ਨੈਟਵਰਕ ਨਾਲ ਜੋੜਦਾ ਹੈ। ਨੰਬਰ 4, ਹੱਬ। ਹੱਬ ਇੱਕ ਹਾਰਡਵੇਅਰ ਜੰਤਰ ਹੈ। ਇਸ ਦੀ ਵਰਤੋਂ ਕੰਪਿਊਟਰ ਨੈਟਵਰਕ ਬਣਾਉਣ ਲਈ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਨੈਟਵਰਕ ਵਿੱਚ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਨ ਲਈ ਕੀਤੀ ਜਾਂਦੀ ਹੈ। ਨੰਬਰ 5, router. ਇਹ ਇੱਕ ਹਾਰਡਵੇਅਰ ਜੰਤਰ ਹੈ ਜੋ ਕੰਪਿਊਟਰ ਨੈਟਵਰਕ ਵਿੱਚ ਵਰਤਿਆ ਜਾਂਦਾ ਹੈ। ਇਹ ਨੈਟਵਰਕ ਵਿੱਚ ਡਾਟੇ ਨੂੰ ਪ੍ਰਾਪਤ ਕਰਦਾ ਹੈ, ਉਸ ਡਾਟੇ ਦਾ ਨਿਰੀਖਣ ਕਰਦਾ ਹੈ ਅਤੇ ਡਾਟੇ ਨੂੰ ਨੈਟਵਰਕ ਵਿੱਚ ਅੱਗੇ ਭੇਜਦਾ ਹੈ। ਜੇਕਰ ਆਪਾਂ ਸਧਾਰਨ ਸ਼ਬਦਾਂ 'ਚ ਗੱਲ ਕਰੀਏ ਤੇ router ਜਿਹੜਾ ਹੈ, ਇਹ ਕੰਪਿਊਟਰ ਨੈਟਵਰਕ 'ਚ ਜਿਹੜੇ ਡਾਟਾ ਪੈਕਟ ਹੁੰਦੇ ਨੇ, ਉਹਨਾਂ ਨੂੰ ਰੂਟ ਜਿਹੜਾ ਹੈ ਉਹ ਮੁਹੱਈਆ ਕਰਵਾਉਂਦਾ ਹੈ। ਇਹ ਨੀਚੇ ਡਾਇਗਰਾਮ ਦੇਖ ਰਹੇ ਹੋ, ਇਹ ਤੁਹਾਡਾ NIC ਹੈ। ਇਹ ਨੈਟਵਰਕ ਬਣਾਉਣ ਲਈ ਹੱਬ ਵਰਤੀ ਗਈ ਹੈ, ਜਿਹਨਾਂ ਵੱਖ-ਵੱਖ ਕੰਪਿਊਟਰ ਜੁੜੇ ਦੇ ਨੇ। router ਹੈ ਜਿਹੜਾ ਨੈਟਵਰਕ ਤੇ ਡਾਟਾ ਪੈਕਟ ਅੱਗੇ ਲੈ ਕੇ ਜਾ ਰਿਹਾ ਹੈ ਤੇ ਮੋਡਮ ਜਿਹੜਾ ਹੈ, ਇਹ ਇੱਕ ਡਿਵਾਈਸ ਹੁੰਦੀ ਹੈ ਜਿਹਨੂੰ ਮੋਡੂਲੇਟਰ ਡੀਮੋਡੂਲੇਟਰ ਬੋਲਦੇ ਹੈ ਤੇ ਇਹ ਕੰਪਿਊਟਰ ਉੱਤੇ ਇੰਟਰਨੈਟ ਚਲਾਉਣ ਦੇ ਕੰਮ ਆਉਂਦਾ ਹੈ। ਨੰਬਰ 3, ਵੱਖ-ਵੱਖ ਕਿਸਮਾਂ ਦੇ ਨੈਟਵਰਕ ਸੰਬੰਧੀ ਲਿਖੋ। ਨੈਟਵਰਕ ਦੀਆਂ ਚਾਰ ਕਿਸਮਾਂ ਹੁੰਦੀਆਂ ਹਨ। ਨੰਬਰ 1, ਪੈਨ। ਇਸ ਦਾ ਪੂਰਾ ਨਾਮ ਪਰਸਨਲ ਏਰੀਆ ਨੈਟਵਰਕ ਹੈ। ਇਹ ਇੱਕ ਇਮਾਰਤ ਦੇ ਅੰਦਰ ਇੱਕ ਵਿਅਕਤੀ ਦੇ ਆਲੇ ਦੁਆਲੇ ਬਣਿਆ ਹੁੰਦਾ ਹੈ। ਉਦਾਹਰਨ ਵਜੋਂ ਦੋ ਮੋਬਾਈਲਾਂ ਜਾਂ ਲੈਪਟਾਪਸ ਵਿਚਕਾਰ ਕਨੈਕਸ਼ਨ। ਜਿੱਥੇ ਦੇਖ ਰਹੇ ਹੋ, ਇਹ ਪੈਨ ਹੈ। ਇਹਦੇ ਵਿੱਚ ਦੇਖੋ ਕਿ ਤੁਸੀਂ ਦੇਖ ਸਕਦੇ ਹੋ ਇੱਕ ਮੋਬਾਈਲ, ਪ੍ਰਿੰਟਰ, ਮਾਊਸ, ਹੈੱਡਫੋਨ ਤੇ ਲੈਪਟਾਪ ਅਸੀਂ ਆਪਸ 'ਚ ਜੁੜੇ ਹੋਏ ਨੇ ਤੇ ਇਹ ਤੁਹਾਡਾ ਕੀ ਹੋ ਗਿਆ? ਪੈਨ। ਮੰਨ ਲਓ ਤੁਸੀਂ ਆਪਣੇ ਮੋਬਾਈਲ ਤੇ ਹੋਟਸਪੋਟ ਬਣਾਉਂਦੇ ਹੋ, ਤੁਸੀਂ ਆਪਣਾ ਹੋਟਸਪੋਟ ਦਾ ਪਾਸਵਰਡ ਦੂਸਰੇ ਪਰਸਨ ਨੂੰ ਕਹਿੰਦੇ ਹੋ ਕਿ ਮੇਰਾ ਵਾਈਫਾਈ ਯੂਜ਼ ਕਰ ਲਾ, ਤਾਂ ਉਹ ਵੀ ਇੱਕ ਕਿਸਮ ਦਾ ਕੀ ਬਣ ਜਾਂਦਾ? ਪੈਨ। ਤੇ ਜਦੋਂ ਤੱਕ ਤੁਹਾਡੇ ਫੋਨ ਦਾ ਹੋਟਸਪੋਟ ਔਨ ਹੈ, ਉਹ ਤੁਹਾਡਾ ਨੈਟ ਯੂਜ਼ ਕਰ ਸਕਦਾ ਹੈ। ਜਿਵੇਂ ਦੀ ਹੋਟਸਪੋਟ ਬੰਦ ਕਰੋਗੇ ਤੇ ਨੈਟ ਬੰਦ ਹੋ ਜਾਏਗਾ। ਨੰਬਰ 2, ਲੈਨ। ਇਸ ਦਾ ਪੂਰਾ ਨਾਮ ਲੋਕਲ ਏਰੀਆ ਨੈਟਵਰਕ ਹੈ। ਇਹ ਨੈਟਵਰਕ ਇੱਕ ਦਫ਼ਤਰ ਦੇ ਖੇਤਰ ਦੇ ਅੰਦਰ ਹੁੰਦਾ ਹੈ। ਇਹ ਬਹੁਤ ਹੀ ਘੱਟ ਖੇਤਰ ਵਿੱਚ ਫੈਲਿਆ ਹੁੰਦਾ ਹੈ। ਇਹ ਇੱਕ ਨਿੱਜੀ ਨੈਟਵਰਕ ਹੁੰਦਾ ਹੈ, ਉਦਾਹਰਨ ਵਜੋਂ ਸਕੂਲ ਦੀ ਕੰਪਿਊਟਰ ਲੈਬ। ਜੇਕਰ ਪੈਨ ਦੇ ਏਰੀਏ ਦੀ ਗੱਲ ਕਰੀਏ, ਮੀਨ ਪਰਸਨਲ ਏਰੀਆ ਨੈਟਵਰਕ, ਉਹਦਾ ਏਰੀਆ 10 ਮੀਟਰ ਤੱਕ ਹੋ ਸਕਦਾ ਹੈ ਤੇ ਜਿਹੜਾ ਲੈਨ ਹੈ, ਇਸ ਦਾ ਏਰੀਆ 1 ਕਿਲੋਮੀਟਰ ਤੱਕ ਹੋ ਸਕਦਾ ਹੈ।
ਤੇ ਲੈਨ ਦਾ ਡਾਇਗਰਾਮ ਕੁਝ ਇਸ ਤਰ੍ਹਾਂ ਹੋ ਸਕਦਾ ਹੈ। ਨੰਬਰ 3, ਮੈਨ। ਇਸ ਦਾ ਪੂਰਾ ਨਾਮ ਮੈਟਰੋਪੋਲੀਟਨ ਏਰੀਆ ਨੈਟਵਰਕ ਹੈ। ਇਹ ਨੈਟਵਰਕ ਇੱਕ ਸ਼ਹਿਰ ਵਿੱਚ ਫੈਲਿਆ ਹੁੰਦਾ ਹੈ। ਇੱਕ ਨਿੱਜੀ ਜਾਂ ਕਿਰਾਏ ਦਾ ਨੈਟਵਰਕ ਹੁੰਦਾ ਹੈ। ਉਦਾਹਰਨ ਵਜੋਂ ਲੋਕਲ ਕੇਬਲ ਟੀਵੀ ਨੈਟਵਰਕ। ਜਿੱਦਾਂ ਤੁਸੀਂ ਦੇਖਦੇ ਹੋ ਸਾਡੇ ਫਾਸਟਵੇ ਦਾ ਕੇਬਲ ਚੱਲਦਾ ਹੈ, ਫਾਸਟਵੇ ਚੈਨਲ ਦੇ ਜਿਹੜੇ ਲੋਕਲ ਚੈਨਲ ਨੇ, ਉਹ ਤੁਹਾਡਾ ਕੀ ਹੈ, ਉਹ ਕਿਹਦਾ ਕੰਮ ਕਰਦੇ ਨੇ? ਮੈਨ ਦਾ, ਤੇ ਉਹ ਤੁਹਾਡੇ ਸ਼ਹਿਰ 'ਚ ਹੀ ਚੱਲਦੇ ਨੇ। ਨੀਚੇ ਡਾਇਗਰਾਮ ਨਜ਼ਰ ਆ ਰਿਹਾ ਹੈ, ਇੱਕ ਸਕੂਲ ਦੀ ਲੈਨ, ਫੈਕਟਰੀ ਦੀ, ਕਾਲਜ ਦੀ ਤੇ ਹਸਪੀਟਲ ਦੀ। ਜੇਕਰ ਆਪਾਂ ਚਾਰਾਂ ਨੂੰ ਜੋੜ ਦਈਏ, ਚਾਰਾਂ ਨੈਟਵਰਕਸ ਨੂੰ ਆਪਸ ਵਿੱਚ ਜੋੜ ਦਈਏ, ਤੇ ਉਹ ਕੀ ਬਣ ਜਾਏਗਾ? ਮੈਨ, ਮੀਨਸ ਕਿ ਮੈਟਰੋਪੋਲੀਟਨ ਏਰੀਆ ਨੈਟਵਰਕ। ਨੰਬਰ 4, ਵੈਨ। ਇਸ ਦਾ ਪੂਰਾ ਨਾਮ ਵਾਈਡ ਏਰੀਆ ਨੈਟਵਰਕ ਹੈ। ਇਹ ਸਾਰੀ ਦੁਨੀਆ ਵਿੱਚ ਫੈਲਿਆ ਹੁੰਦਾ ਹੈ ਜਾਂ ਪੂਰੇ ਵੱਖ-ਵੱਖ ਦੇਸ਼ਾਂ 'ਚ ਫੈਲਿਆ ਹੁੰਦਾ ਹੈ। ਇੱਕ ਕਿਰਾਏ ਦਾ ਜਾਂ ਸੇਵਾਵਾਂ ਦੇਣ ਵਾਲਾ ਨੈਟਵਰਕ ਹੁੰਦਾ ਹੈ। ਜਦੋਂ ਤੁਸੀਂ ਨੈਟ ਦਾ ਰੀਚਾਰਜ ਕਰਵਾਉਂਦੇ ਹੋ ਤੇ ਉਹਦੇ ਲਈ ਤੁਸੀਂ ਮੰਨ ਲਓ ਕਿ ਤੁਹਾਡੀ ਕੰਪਨੀ ਜੀਓ ਹੈ ਜਾਂ ਏਅਰਟੈਲ ਹੈ ਜਾਂ ਵੋਡਾਫੋਨ ਆਈਡੀਆ ਜਾਂ BSNL ਹੈ, ਉਹ ਤੁਹਾਡਾ ਕੀ ਹੋ ਗਿਆ? ਸੇਵਾਵਾਂ ਦੇਣ ਵਾਲਾ ਨੈਟਵਰਕ, ਕਿ ਜਦੋਂ ਤੱਕ ਤੁਸੀਂ ਰੀਚਾਰਜ ਕਰਵਾਓਗੇ ਤੇ ਨੈਟ ਚੱਲੇਗਾ, ਨਹੀਂ ਤਾਂ ਨਹੀਂ ਚੱਲੇਗਾ। ਤੇ ਵੈਨ ਦੀ ਐਗਜ਼ਾਮਪਲ ਕੀ ਹੁੰਦੀ ਹੈ? ਇੰਟਰਨੈਟ। ਤੇ ਜਿਹੜਾ ਇੰਟਰਨੈਟ ਹੈ, ਇਹ ਕਈ ਦੇਸ਼ਾਂ ਵਿੱਚ ਫੈਲਿਆ ਹੁੰਦਾ ਹੈ। ਨੰਬਰ 4, ਡਾਟਾ ਟਰਾਂਸਮਿਸ਼ਨ ਦੇ ਵੱਖ-ਵੱਖ ਮੋਡਸ ਦਾ ਵਰਣਨ ਕਰੋ। ਡਾਟਾ ਟਰਾਂਸਮਿਸ਼ਨ ਦੇ ਤਿੰਨ ਮੋਡਸ ਹਨ। Number 1, simplex mode. ਇਸ ਮੋਡ ਵਿੱਚ ਸੰਚਾਰ ਇੱਕ ਦਿਸ਼ਾਵੀ ਹੁੰਦਾ ਹੈ। ਇਸ ਮੋਡ ਵਿੱਚ ਡਾਟਾ ਸਿਰਫ ਇੱਕ ਦਿਸ਼ਾ ਵਿੱਚ ਹੀ ਜਾ ਸਕਦਾ ਹੈ। ਇਸ ਮੋਡ ਵਿੱਚ ਸਿਰਫ ਇੱਕ ਜੰਤਰ ਸਿਗਨਲ ਭੇਜ ਸਕਦਾ ਹੈ ਤੇ ਦੂਸਰਾ ਜੰਤਰ ਸਿਰਫ ਸਿਗਨਲ ਪ੍ਰਾਪਤ ਕਰ ਸਕਦਾ ਹੈ। ਉਦਾਹਰਨ ਵਜੋਂ ਟੈਲੀਵਿਜ਼ਨ, ਮੀਨਸ ਕਿ ਅਸੀਂ ਟੀਵੀ ਦੇਖਦੇ ਹਾਂ, ਅਸੀਂ ਟੀਵੀ ਤੇ ਜੋ ਚੈਨਲ ਆ ਰਿਹਾ ਉਹਨੂੰ ਦੇਖ ਸਕਦੇ ਹਾਂ, ਬਟ ਉਹਦਾ ਰਿਪਲਾਈ ਨਹੀਂ ਕਰ ਸਕਦੇ। ਸੋ ਉਹਨੂੰ ਕੀ ਬੋਲਦੇ ਆ? Simplex mode. Number 2, half duplex. ਇਸ ਨੂੰ ਸੈਮੀ ਡੁਪਲੈਕਸ ਮੋਡ ਵੀ ਕਿਹਾ ਜਾਂਦਾ ਹੈ। ਇਸ ਮੋਡ ਵਿੱਚ ਸੰਚਾਰ ਦੋ ਦਿਸ਼ਾਵੀ ਹੁੰਦਾ ਹੈ, ਪਰੰਤੂ ਸੰਚਾਰ ਇੱਕੋ ਸਮੇਂ ਵਿੱਚ ਨਹੀਂ ਹੋ ਸਕਦਾ। ਉਦਾਹਰਨ ਵਜੋਂ ਵਾਕੀ ਟਾਕੀ ਸਿਸਟਮ, ਮੀਨਸ ਕਿ ਇਹਦੇ 'ਚ ਸੈਂਡਰ ਪਹਿਲੇ ਰਿਸੀਵਰ ਨੂੰ ਮੈਸੇਜ ਭੇਜੇਗਾ, ਉਸ ਤੋਂ ਬਾਅਦ ਰਿਸੀਵਰ ਦੇ ਮੈਸੇਜ ਦੀ ਵੇਟ ਕਰੇਗਾ ਤੇ ਦੋਨੋਂ ਇੱਕੋ ਸਮੇਂ ਤੇ ਆਪਸ 'ਚ ਗੱਲ ਨਹੀਂ ਕਰ ਸਕਦੇ। ਤੇ ਜਿਹੜਾ ਵਾਕੀ ਟਾਕੀ ਸਿਸਟਮ ਹੈ, ਇਹ ਦੇਖਿਆ ਹੋਣਾ ਜਿਹੜੇ ਸਾਡੇ ਪੁਲਿਸ ਕਰਮਚਾਰੀ ਹੈ ਉਹਨਾਂ ਵੱਲੋਂ ਵਰਤਿਆ ਜਾਂਦਾ ਹੈ। ਨੰਬਰ 3, ਫੁੱਲ ਡੁਪਲੈਕਸ ਮੋਡ। ਇਸ ਮੋਡ ਵਿੱਚ ਸੰਚਾਰ ਦੋ ਦਿਸ਼ਾਵੀ ਹੁੰਦਾ ਹੈ। ਇਹ ਸੰਚਾਰ ਇੱਕੋ ਸਮੇਂ ਵਿੱਚ ਦੋ ਦਿਸ਼ਾਵਾਂ ਵਿੱਚ ਹੋ ਸਕਦਾ ਹੈ। ਇਸ ਦਾ ਅਰਥ ਇਹ ਹੈ ਕਿ ਸੈਂਡਰ ਅਤੇ ਰਿਸੀਵਰ ਦੋਵੇਂ ਇੱਕੋ ਸਮੇਂ ਤੇ ਇੱਕ ਦੂਜੇ ਨੂੰ ਡਾਟਾ ਭੇਜ ਸਕਦੇ ਹਨ। ਇਹ ਸੰਚਾਰ ਕਰਨ ਦਾ ਸਭ ਤੋਂ ਤੇਜ਼ ਤਰੀਕਾ ਹੈ। ਉਦਾਹਰਨ ਵਜੋਂ ਟੈਲੀਫੋਨ ਸਿਸਟਮ ਜਾਂ ਮੋਬਾਈਲ, ਕਿ ਇਹ 'ਚ ਇੱਕੋ ਸਮੇਂ ਤੇ ਸੈਂਡਰ ਅਤੇ ਰਿਸੀਵਰ ਜਿਹੜੇ ਹੈ ਉਹ ਕਮਿਊਨੀਕੇਟ ਕਰ ਸਕਦੇ ਨੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।